ਪਿੰਡ ਲੌਟ ਵਿਖੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ 531ਵਾਂ ਪ੍ਰਕਾਸ਼ ਪੁਰਬ ਡੇਰਾ ਬਾਬਾ ਸ੍ਰੀ ਚੰਦ ਜੀ ਤਪ ਅਸਥਾਨ ਬਾਬਾ ਕਰਤਾਰ ਦਾਸ ਜੀ ਪਿੰਡ ਲੌਟ ਵਿਖੇ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ। ਇਹ ਸਮਾਗਮ ਡੇਰਾ ਗੱਦੀ ਨਸੀਬ ਮਹੰਤ ਸਤਨਾਮ ਦਾਸ ਲੌਟ ਦੀ ਅਗਵਾਈ ਵਿੱਚ ਇੱਕ ਵਿਸ਼ੇਸ਼ ਧਾਰਮਿਕ ਸਮਾਗਮ ਕਰਵਾਇਆ ਗਿਆ ਸੀ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਸੰਤ ਮਹਾਂਪੁਰਸ਼ਾਂ ਨੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ। ਬਾਬਾ ਸ੍ਰੀ ਚੰਦ ਜੀ ਦੇ ਜੀਵਨ ਬਾਰੇ ਚਾਨਣਾ ਪਾਇਆ ਅਤੇ ਸੰਗਤਾਂ ਨੂੰ ਉਹਨਾਂ ਦੇ ਵਿਚਾਰ ਦੱਸੇ। ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨਾਲ ਜੋੜਨ ਦਾ ਯਤਨ ਕੀਤਾ। ਮੁੱਖ ਸੇਵਾਦਾਰ ਬਾਬਾ ਰਾਜੂ ਨੇ ਕਿਹਾ ਕਿ ਇਹ ਉਹ ਕੌਮਾਂ ਤੇ ਪਰਿਵਾਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ, ਜੋ ਆਪਣੇ ਪੁਰਖਿਆਂ ਦੇ ਪਾਏ ਪੂਰਨਿਆਂ ਤੇ ਚੱਲਦੇ ਹਨ। ਇਸ ਮੌਕੇ ਬਾਬਾ ਰਾਜੂ ਜੀ ਨੇ ਆਈਆਂ ਸੰਗਤਾਂ ਜੀ ਨੂੰ ਜੀ ਆਇਆਂ ਕਿਹਾ। ਉੱਥੇ ਹੀ ਹੁੰਮ ਹੁਮਾ ਕੇ ਪਹੁੰਚੀਆਂ ਸੰਗਤਾਂ ਦਾ ਧੰਨਵਾਦ ਕੀਤਾ ਅਤੇ ਪਤਵੰਤ ਸੱਜਣਾਂ ਦਾ ਸਿਰਪਾਓ ਦੇ ਕੇ ਸਨਮਾਨ ਕੀਤਾ ਗਿਆ। ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਬਕਾ ਆਈਜੀ ਪੰਜਾਬ ਰਣਬੀਰ ਸਿੰਘ ਖੱਟੜਾ ਨੇ ਵੀ ਹਾਜ਼ਰੀ ਭਰੀ। ਭਾਦਸੋਂ ਤੋਂ ਭਰਪੂਰ ਸਿੰਘ ਮਟਰਾ ਦੀ ਇੱਕ ਖਾਸ ਰਿਪੋਰਟ।
ਸਾਰੇ ਬਾਬੇ ਮੈਂ ਇਹਦੇ ਪਿੱਛੇ ਜਾਵਾਂ, ਉਹ ਖੜਾ ਬਾਈ ਜਾਣ ਦੇ ਵਹੀ। ਇੱਕ ਮਿੰਟ ਜੀ ਮਹਾਂਪੁਰਸ਼ੋ।
ਸਾਰੀਆਂ ਸੰਗਤਾਂ ਕਿਸਾਨ ਦੀ ਜੈਕਾਰੇ ਦੇ ਨਾਲ ਸਤਿਗੁਰੂ ਦਾ ਸਨਮਾਨ ਸਾਰੇ ਗੁਰੂ। ਸਤਿਗੁਰੂ ਜੀ ਬਹੁਤ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ ਬਾਬੇ ਸਾਰੀਆਂ।
ਇੱਕ ਮਿੰਟ ਜੀ ਮਹਾਂਪੁਰਸ਼ੋ, ਮਿਹਰਬਾਨੀ। ਖੜੇ ਰਹੋ, ਖੜੇ ਰਹੋ, ਖੜੇ ਰਹੋ।
ਨਾਮ ਜਪਣ ਵਾਲਿਆਂ ਦੀ ਹੀ ਟੁੱਟਦੀ ਹੈ ਨਾਲ। ਜੇ ਦੁਨੀਆ ਤੇ ਨਾਮ ਰਹੇਗਾ, ਮਹਾਰਾਜ ਕਹਿੰਦੇ ਨਾਮ ਜਪਣ ਵਾਲੇ ਵੀ ਰਹਿਣਗੇ। ਬਾਬਾ ਸ੍ਰੀ ਚੰਦ ਮਹਾਰਾਜ।
ਉਪਦੇਸ਼ ਤਾਂ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮੂਲ ਮੰਤਰ ਦਾ ਆਧਾਰ ਵਿਚਾਰ ਕੀਤਾ ਹੈ, ਬਾਬਾ ਸ੍ਰੀ ਚੰਦ ਮਹਾਰਾਜ ਨੇ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਉਦਾਹਰਨਾਂ ਤੇ ਚੱਲੇ ਨੇ। ਸਿੱਖੀ ਦਾ ਪ੍ਰਚਾਰ ਕਰਿਆ, ਗੁਰੂ ਦੇ ਨਾਲ ਬਾਣੀ ਦੇ ਨਾਲ ਦੁਨੀਆ ਨੂੰ ਜੋੜਿਆ ਹੈ। ਚੰਗੇ ਕਰਮ ਕਰੋ, ਮਾਂ-ਬਾਪ ਦੀ ਸੇਵਾ ਕਰੋ, ਨਸ਼ਿਆਂ ਤੋਂ ਰਹਿਤ ਰਹੋ, ਆਪਣੇ ਦਸਾਂ ਨੌਂ ਦੀ ਕਿਰਤ ਕਮਾਈ ਕਰੋ, ਸਾਧੂ ਸਮਾਜ ਦੀ ਸੇਵਾ ਕਰੋ।
ਅੱਜ ਦਾ ਜੋ ਪ੍ਰੋਗਰਾਮ ਆ, ਕਿਸ ਸਥਾਨ ਤੇ ਆ ਤੇ ਕਿਹੜੇ ਕਿਹੜੇ ਸਾਧੂ ਪਹੁੰਚੇ ਆ?
ਇਹ ਡੇਰਾ ਬਾਬਾ ਸ੍ਰੀ ਚੰਦ ਜੀ, ਤਪਸਥਾਨ ਬਾਬਾ ਕਰਤਾਰ ਦਾਸ ਜੀ ਤੇ ਨੇਕਾਂ ਹੀ ਸਾਧੂ ਸਮਾਜ, ਆਪਣੇ ਨੇਕਾਂ ਨੇਕਾਂ ਹੀ ਮੱਤਾਂ ਦੇ ਸਾਧੂ ਸਮਾਜ ਪਹੁੰਚੇ ਨੇ। ਧਮੋੜ ਤੋਂ ਮਹਾਂਪੁਰਸ਼ ਪਹੁੰਚੇ ਨੇ, ਸ੍ਰੀ ਮਹੰਤ ਨੇ ਸਾਡੇ। ਇਹ ਸਾਰੇ ਜਿੰਨੇ ਵੀ ਸਾਧੂ ਸਮਾਜ ਪਹੁੰਚੇ ਆ, ਬਾਬਾ ਜੀ ਵੈਜਨਾਥ ਤੋਂ ਨੇ, ਸਵਾਮੀ ਮੁਕਤਾਨੰਦ ਜੀ ਨੇ, ਸਾਰੇ ਸਾਧੂ ਮਹਾਤਮਾ ਦਾ ਮੈਂ ਨਾਂ ਨਹੀਂ ਜਾਣਦਾ ਇਕੱਲੇ ਦਾ, ਸਾਰੇ ਸਾਧੂ ਸਮਾਜ ਦਾ ਬਹੁਤ ਬਹੁਤ ਧੰਨਵਾਦ ਜੀ।